ਬਦਲੇਗਾ ਹਾਲਾਤ।
ਕਰਕੇ ਤੇ ਛੋਟੇ ਜਿਹੇ ਚੋਣ ਜਲਸੇ ਨੂੰ ਇੱਕ ਸਾਡੇ ਸਨਮਾਨਿਤ ਸਦੱਸਿਆ ਸ਼੍ਰੀ ਅਸ਼ਵਨੀ ਬਹਿਲ ਜੀ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਸਵਾਗਤ। ਹੁਣ ਸਾਰੇ ਸਾਥੀਆਂ ਨੇ ਅਸੀਂ ਆਪਣੇ ਮੇਲਾ ਦੇ
ਯਾਮਨੀ ਤੋਮਰ ਜੀ ਨੂੰ ਕਾਮਯਾਬ ਕਰੋ। ਹੱਥ ਬਦਲੇਗਾ ਹਾਲਾਤ, ਹੱਥ ਬਦਲੇਗਾ ਹਾਲਾਤ, ਹੱਥ ਬਦਲੇਗਾ ਹਾਲਾਤ। ਕਾਂਗਰਸ ਦੀਆਂ ਮਜ਼ਦੂਰਾਂ ਲਈ। ਯਾਮਨੀ ਤੋਮਰ, ਜਿਨ੍ਹਾਂ ਦਾ ਚੋਣ ਨਹੀਂ ਹੱਥ।
ਆਓ ਜੀ, ਆਓ ਜੀ। ਹੋ ਗਿਆ ਕਮਾਲ।
ਕਾਫੀ ਸਾਡੀਆਂ ਮੀਟਿੰਗ, ਸਾਡੀਆਂ ਸਭਾਵਾਂ ਹੋਈਆਂ ਤੇ ਕੱਲ੍ਹ ਤੋਂ ਅਸੀਂ ਰੋਡ ਸ਼ੋਅ ਸਟਾਰਟ ਕੀਤੇ। ਕੱਲ੍ਹ ਦੋ ਰੋਡ ਸ਼ੋਅ ਹੋਏ ਸਾਡੇ। ਹੁਸ਼ਿਆਰਪੁਰ ਤੋਂ ਪਹਿਲਾ ਰੋਡ ਸ਼ੋਅ ਸਟਾਰਟ ਕੀਤਾ ਅਸੀਂ, ਉਸ ਤੋਂ ਬਾਅਦ ਫਗਵਾੜਾ ਕੀਤਾ ਤੇ ਅੱਜ ਇਹ ਸਾਡਾ ਤੀਸਰਾ ਰੋਡ ਸ਼ੋਅ ਦੀ ਤਿਆਰੀ ਹੈ। ਹੁਣ ਅਸੀਂ ਬਾਜ਼ਾਰ ਤੋਂ ਚੱਲਾਂਗੇ ਤੇ ਇੰਨੀ ਗਰਮੀ 'ਚ ਵੀ ਇੰਨੀ ਗਿਣਤੀ 'ਚ ਇੱਥੇ ਤੁਹਾਡੇ ਸਾਹਮਣੇ ਲੋਕ ਸ਼ਾਮਿਲ ਹੋਏ ਆ, ਜਿਹਦੇ ਵਿੱਚ ਮਹਿਲਾਵਾਂ ਵੀ ਕਾਫੀ ਗਿਣਤੀ 'ਚ ਆਈਆਂ ਨੇ। ਤੇ ਅੱਜ ਇੱਕ ਇਹ ਆਵਾਜ਼ ਤੁਸੀਂ ਸਮਝ ਲਓ ਕਿ ਇੱਕ ਆਵਾਜ਼ ਆਈ ਹੈ ਇਹ ਲੋਕਾਂ ਵੱਲੋਂ ਕਿ ਉਹ ਬਦਲਾਵ ਨੂੰ, ਦੇਸ਼ ਦੇ ਜਿਹੜੇ ਹਾਲਾਤ ਆ ਉਹਨੂੰ ਬਦਲਣ ਲਈ ਸੜਕਾਂ ਤੇ ਉਤਰ ਗਏ ਆ ਤੇ ਉਹ ਮੰਨਦੇ ਆ ਕਿ ਸਿਰਫ ਕਾਂਗਰਸ ਹੈ ਜੋ ਇਹ ਅੱਜ ਦੇਸ਼ ਦੇ ਹਾਲਾਤ ਬਦਲ ਸਕਦੀ ਹੈ। ਸਾਰਿਆਂ ਨੂੰ ਹੀ, ਦੇਖਣ ਵਾਲਿਆਂ ਨੂੰ, ਸ਼ਰੋਤਾ ਨੂੰ ਹੱਥ ਜੋੜ ਕੇ ਇਹੀ ਅਪੀਲ ਕਰਦੀ ਹਾਂ ਕਿ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਹਾਂ ਅਸੀਂ ਬੀਜੇਪੀ ਦੇ ਖਿਲਾਫ, ਸਾਡੇ ਬੱਚਿਆਂ ਦੇ ਭਵਿੱਖ ਨੂੰ ਬਚਾਉਣ ਦੇ ਲਈ, ਸਾਡੇ ਕਨਸਟੀਟਿਊਸ਼ਨ ਨੂੰ ਬਚਾਉਣ ਦੇ ਲਈ, ਸਾਡੇ ਹੱਕਾਂ ਨੂੰ ਬਚਾਉਣ ਦੇ ਲਈ। ਤਾਂ ਇਸ ਕਰਕੇ ਬੇਨਤੀ ਇਹੀ ਹੈ ਕਿ ਸਾਰੇ ਮਿਲ ਜੁਲ ਕੇ ਸਾਡਾ ਸਾਥ ਦਿਓ। ਇੱਕ ਵਾਰੀ ਫੇਰ ਕਾਂਗਰਸ ਨੂੰ ਦੇਸ਼ ਦੀ ਜ਼ਰੂਰਤ ਹੈ, ਦੇਸ਼ ਦੀ ਆਵਾਜ਼ ਬਣਾਓ। ਬਹੁਤ ਬਹੁਤ ਸ਼ੁਕਰੀਆ।
ਨਾਲ ਕਿਤੇ ਹੋਦੇ ਯਾਰ, ਰੁਕ ਜਾ।
Indian National Congress ਜਿੰਦਾਬਾਦ। ਮਜ਼ਦੂਰਾਂ ਲਈ 323 ਰੁਪਏ ਦਿਹਾੜੀ ਤੋਂ ਵਧਾ ਕੇ 400 ਰੁਪਏ, 400 ਰੁਪਏ ਮਜ਼ਦੂਰ ਨਿਆਂ ਕਾਂਗਰਸ
ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। Indian National Congress ਜਿੰਦਾਬਾਦ।